ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ। ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ, ਬਾਗ ਉੱਜੜ ਜਾਂਦਾ। ਪਰ ਸਾਨੂੰ ਤੁਹਾਡੇ ਤੇ ਇਸ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਪਾਤਰ ਸਾਹਿਬ ਨੇ ਵੀ ਬਹੁਤ ਲਿਖਿਆ ਦਰਖਤਾਂ ਬਾਰੇ, ਬਿਰਖਾਂ ਬਾਰੇ। ਮੇਰੇ ਖੂਨ ਨੇ ਇਸ ਬਿਰਖ ਨੂੰ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਪੱਤਿਆਂ ਤੇ ਤੁਹਾਡਾ ਨਾਮ ਨਹੀਂ ਹੈਗਾ, ਪਰ ਸਿੰਜਿਆ ਤੁਸੀਂ ਆਪਣੇ ਪਸੀਨੇ ਨਾਲ ਉਹਨਾਂ ਨੂੰ, and you deserve it. ਅੱਜ ਵਾਲੀ ਜਿਹੜੀ ਪੱਕੀ ਨੌਕਰੀ, ਰੈਗੂਲਰੇਸ਼ਨ, ਇਹ ਤੁਸੀਂ ਆਪਣੀ ਕਮਾਈ ਹੋਈ ਜਿਹੜੀ ਕਮਾਈ ਹੈ ਉਹਦਾ ਹਿੱਸਾ ਹੈ। ਕੋਈ ਅਹਿਸਾਨ ਨਹੀਂ ਕਰ ਰਹੇ ਅਸੀਂ ਤੁਹਾਡੇ ਤੇ। ਮੈਨੂੰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਮੈਨੂੰ ਉਮੀਦ ਹੈ ਕਿ ਹੁਣ ਹੋਰ ਵੀ ਜ਼ਿਆਦਾ ਮਿਹਨਤ ਨਾਲ, ਹੋਰ ਵੀ ਜ਼ਿਆਦਾ ਸ਼ਿੱਦਤ ਨਾਲ ਤੁਸੀਂ ਕੰਮ ਕਰੋਗੇ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀਆਂ ਥਾਂ ਥਾਂ ਤੇ ਗੱਲਾਂ ਚੱਲ ਰਹੀਆਂ ਨੇ, ਦਰਖਤ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਦਰਖਤ ਤਾਂ ਲਾ ਦਿੰਦੇ ਹਾਂ, 3.5 ਲੱਖ ਬੂਟਾ ਲਾਤਾ ਜੀ, ਕੋਈ ਕਿਸੇ NGO ਨੇ ਲਾਤਾ ਜੀ, ਬਾਅਦ ਚ ਪਤਾ ਨਹੀਂ ਕਿੱਥੇ ਜਾਂਦੇ ਉਹ। ਉਹਨਾਂ ਦੀ ਸਾਂਭ ਸੰਭਾਲ ਵੀ ਤਾਂ ਜ਼ਰੂਰੀ ਹੈ ਨਾ।